ਕੱਲ 15 ਤਰੀਕ ਨੂੰ ਪੂਰੇ ਪੰਜਾਬ, ਹਰਿਆਣੇ ਔਰ ਚੰਡੀਗੜ੍ਹ ਦੇ ਵਿੱਚ, ਹਾਈ ਕੋਰਟ ਦੇ ਵਿੱਚ ਔਰ ਡਿਸਟ੍ਰਿਕਟ ਬਾਰ ਦੇ ਵਿੱਚ, ਪੂਰੇ ਪੰਜਾਬ, ਹਰਿਆਣਾ ਔਰ ਚੰਡੀਗੜ੍ਹ 'ਚ ਜ਼ਿਲ੍ਹਾ ਪੱਧਰੀ ਬਾਰ ਐਸੋਸੀਏਸ਼ਨ ਦੀ ਇਲੈਕਸ਼ਨ ਹੋਣ ਜਾ ਰਹੀ ਹੈ। ਔਰ ਉਹਦੇ ਸੰਬੰਧ ਦੇ ਵਿੱਚ ਮੈਂ ਇੱਥੇ ਹੁਸ਼ਿਆਰਪੁਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਐਡਵੋਕੇਟ ਸੁਖਵਿੰਦਰਜੀਤ ਸੰਘਾ ਪ੍ਰੈਜ਼ੀਡੈਂਟ ਦੀ ਪੋਸਟ ਲਈ ਕੰਟੈਸਟ ਕਰ ਰਿਹਾ ਹੈਗਾ। ਔਰ ਅੱਜ ਅਸੀਂ ਇੱਥੇ ਆਪਣੇ ਸਾਰੇ ਫਰੈਂਡਸ ਦੇ ਲਈ, ਜਿਹੜੇ ਐਡਵੋਕੇਟ ਵਕੀਲ ਸਾਹਿਬਾਨ ਆ, ਉਹਨਾਂ ਲਈ ਇੱਕ ਛੋਟੀ ਜਿਹੀ ਗੈਟ ਟੂਗੇਦਰ ਰੱਖੀ ਸੀ ਤਾਂ ਕਿ ਸਾਰੇ ਵਕੀਲ ਸਾਹਿਬਾਨ ਇੱਕ ਮੇਜ਼ ਦੇ ਉੱਤੇ ਸਾਰੇ ਮਿਲ ਸਕਣ, ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰ ਸਕਣ। ਤਾਂ ਉਸ ਸੰਬੰਧ ਦੇ ਵਿੱਚ ਅਸੀਂ ਇੱਕ ਛੋਟੀ ਜਿਹੀ ਗੈਟ ਟੂਗੇਦਰ ਕਰਕੇ ਹਟੇ ਆ। ਤਾਂ ਇਲੈਕਸ਼ਨ ਜਿਹੜੀ ਕੱਲ ਸਵੇਰੇ 9:30 ਵਜੇ ਸਟਾਰਟ ਹੋਣੀ ਹੈ, ਤਾਂ 4:30 ਵਜੇ ਤੱਕ VOTING ਪੈਣੀ ਹੈ। ਔਰ ਉਹਦੇ ਲਈ ਮੈਂ ਇਹੀ ਕਹਿ ਸਕਦਾ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਵਕੀਲ ਸਾਹਿਬਾਨ ਨੂੰ ਕਿ ਜਾਂ ਬਾਕੀ ਸਾਰੇ ਸੱਜਣਾਂ ਨੂੰ ਕਿ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਮੇਰੀ ਮਦਦ ਕਰੋ ਤਾਂ ਕਿ ਮੈਂ ਇਲੈਕਸ਼ਨ ਜਿੱਤਾਂ ਔਰ ਇਲੈਕਸ਼ਨ ਜਿੱਤ ਕੇ ਜਿਹੜੇ ਮੁੱਦੇ ਹੈਗੇ ਆ, ਚਾਹੇ ਕੋਈ ਬਿਲਡਿੰਗ ਦਾ ਮੁੱਦਾ ਹੈਗਾ, ਕੰਟਰੈਕਟਰ ਦੇ ਖਿਲਾਫ FIR ਦਾ ਮੁੱਦਾ ਹੈਗਾ, ਉਹਨੂੰ ਸਿਰੇ ਚਾੜੀਏ ਔਰ ਜਿਹੜਾ ਵੀ ਕਲਪਰੇਟ ਹੈਗਾ ਆ, ਉਹਨੂੰ ਸਲਾਖਾਂ ਦੇ ਪਿੱਛੇ ਸਿੱਟੀਏ। ਔਰ ਦੂਜਾ ਮੁੱਦਾ, ਜਿਹੜੇ ਸਾਡੇ ਵਕੀਲਾਂ ਕੋਲ ਚੈਂਬਰ ਨਹੀਂ ਹੈਗੇ ਔਰ ਉਹ ਨਵੇਂ ਯੰਗਸਟਰ ਆ ਰਹੇ, ਉਹਨਾਂ ਦੀ ਚੈਂਬਰ ਦੀ ਸਮੱਸਿਆ ਆ, ਉਹਨਾਂ ਦੀ ਚੈਂਬਰ ਦੀ ਸਮੱਸਿਆ ਸੋਲਵ ਕਰਨ ਲਈ ਗਵਰਨਮੈਂਟ ਤੋਂ ਇੱਕ ਜਾਂ ਦੋ ਕਨਾਲ ਜ਼ਮੀਨ ਜਿਹੜੀ ਹੈਗੀ ਆ, ਉਹ ਅਕਵਾਇਰ ਕਰਾਈ ਜਾਵੇ। ਨਾਲ ਲੱਗਦੀ ਜ਼ਮੀਨ ਪਈ ਹੈਗੀ ਆ ਜਿਹੜੀ ਅਕਵਾਇਰ ਕਰ ਸਕਦੀ ਹੈ, ਉਹਦੇ ਪ੍ਰੋਸੀਜਰ ਸਟਾਰਟ ਕਰਾਂਗੇ ਤਾਂ ਕਿ ਜ਼ਮੀਨ ਅਕਵਾਇਰ ਕਰਕੇ ਉੱਥੇ ਹਾਲ ਔਰ ਕਮਰੇ ਬਣਾਵਾਂਗੇ ਜਿਹੜੇ ਨਵੇਂ ਵਕੀਲ ਸਾਹਿਬਾਨ ਆਉਂਦੇ ਆ ਉਹਨਾਂ ਦੇ ਪ੍ਰੈਕਟਿਸ ਕਰਨ ਦੇ ਲਈ।
ਸਰ, ਇਹ ਜਿਹੜੇ ਇਲੈਕਸ਼ਨ ਹੋ ਰਹੀ ਹੈ, ਇਹ ਸਾਰੇ ਉਮੀਦਵਾਰਾਂ ਲਈ ਹੈ ਕਿ ਕੁਝ ਜਿਹੜੇ ਆ ਜਾਂ ਪਹਿਲਾਂ ਹੀ ਕੁਝ ਸਿਲੈਕਟ?
ਟੋਟਲ ਕਿੰਨੇ ਕੈਂਡੀਡੇਟ? ਇਹ ਟੋਟਲ ਪ੍ਰਧਾਨਗੀ ਦੇ ਲਈ ਤਿੰਨ ਕੈਂਡੀਡੇਟ ਹੈਗੇ ਆ, ਸੈਕਟਰੀ ਦੇ ਲਈ ਤਿੰਨ ਕੈਂਡੀਡੇਟ ਹੈਗੇ ਆ, ਤਾਂ ਵਾਈਸ ਪ੍ਰਧਾਨ ਲਈ ਪੋਸਟ ਤੇ ਤਿੰਨ ਕੈਂਡੀਡੇਟ ਹੈਗੇ ਆ। ਐਗਜ਼ੈਕਟਿਵ ਦੀਆਂ ਸਾਡੀਆਂ ਤਿੰਨ ਪੋਸਟਾਂ ਹੁੰਦੀਆਂ, ਉਹ ਤਿੰਨੋਂ ਯੂਨੈਨਿਮਸਲੀ ਹੋ ਗਈਆਂ। ਤਾਂ ਜੁਆਇੰਟ ਸੈਕਟਰੀ ਜਿਹੜੀ ਸਾਡੀ ਉਹ ਗਰਲਜ਼ ਲਈ ਰਿਜ਼ਰਵ ਆ, ਉਹ ਵੀ ਯੂਨੈਨਿਮਸਲੀ ਹੋ ਗਈ, ਨਿਪੁੰਨ ਸ਼ਰਮਾ। ਤਾਂ ਬਾਕੀ ਜਿਹੜਾ ਕੈਸ਼ੀਅਰ ਆ ਸਾਡਾ, ਉਹ ਵੀ ਯੂਨੈਨਿਮਸਲੀ ਹੋ ਗਿਆ, ਉੱਤੇ ਕੋਈ ਕੰਟੈਸਟ ਨਹੀਂ ਹੋਇਆ ਉਹਨਾਂ ਪੋਸਟਾਂ ਦੇ ਉੱਤੇ।